ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ, ਵਧੀਆ ਹੋਣਗੇ ਤੇ ਤੰਦਰੁਸਤ ਹੋਣਗੇ ਤੇ ਬਹੁਤ ਹੀ ਜ਼ਿਆਦਾ ਹੈਪੀ ਹੈਪੀ ਹੋਣਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣਾ ਸੱਤ ਡੇ ਹੇਅਰ ਗਰੋਥ ਚੈਲੰਜ ਚੱਲ ਰਿਹਾ। ਅੱਜ ਉਹਦਾ ਹੈਗਾ ਇਹ ਦਿਨ ਪੰਜਵਾਂ, ਅੱਜ ਉਹਦਾ ਡੇ ਪੰਜ ਹੈ ਜੀ। ਡੇ ਪੰਜ 'ਚ ਆਪਾਂ ਕੀ ਕਰਨਾ ਹੈ, ਮੈਂ ਅੱਜ ਤੁਹਾਨੂੰ ਉਹ ਦੱਸਣਾ। ਵੈਸੇ ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਹੀ ਲਿਆ ਹੋਣਾ। ਤੇ ਅੱਜ ਆਪਾਂ ਕਰਨੀ ਹੈ ਆਪਣੇ ਹੇਅਰ ਦੀ oiling, ਆਪਣੀ ਸਕੈਲਪ ਦੀ oiling, ਜਿਹੜੀ ਆਪਾਂ ਬਹੁਤ ਹੀ ਚੰਗੀ ਤਰ੍ਹਾਂ ਕਲੀਨ ਕੀਤੀ ਹੋਈ ਹੈ, ਉਹਦੀ oiling ਕਰਨੀ ਹੈ। ਤੇ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਆਪਣਾ ਜਿਹੜਾ ਪੰਜ ਡੇ ਹੈ, ਸੱਤ ਡੇ ਹੇਅਰ ਗਰੋਥ ਚੈਲੰਜ ਦਾ oiling ਵਾਲਾ ਹੈ, ਠੀਕ ਹੈ। ਤੇ ਸਾਡੇ ਘਰੇ ਰਿਸ਼ਤੇਦਾਰ ਆਏ ਹੋਏ ਨੇ ਤੇ ਇਸ ਕਰਕੇ ਮੈਂ ਵੀਡੀਓ ਥੋੜ੍ਹਾ ਜਲਦੀ ਬਣਾ ਰਹੀ ਹਾਂ, ਬਟ ਸ਼ਾਮ ਨੂੰ ਪੰਜ ਵਜੇ ਤੱਕ ਤੁਹਾਨੂੰ ਇਹ ਵੀਡੀਓ ਮਿਲ ਜਾਊਗੀ, ਠੀਕ ਹੈ। ਇਸ ਕਰ ਮਤਲਬ ਹੇਅਰ ਵਾਸ਼ ਤੋਂ ਬਾਅਦ ਹੇਅਰ ਹੋਣਗੇ ਜਿਹੜੇ ਮੇਰੇ, ਉਹ ਮੈਂ ਤੁਹਾਨੂੰ ਸ਼ੋਰਟ ਵੀਡੀਓ 'ਚ ਦਿਖਾ ਦੂੰਗੀ, ਠੀਕ ਹੈ। ਤੇ ਚਲੋ ਜੀ, ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਵੀਡੀਓ ਸਟਾਰਟ ਕਰਦੇ ਹਾਂ। ਤੇ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਦਾਂ, ਮੇਰੇ ਹੇਅਰ ਹੈਗੇ ਨੇ ਲੋ ਪੋਰੋਸਿਟੀ ਵਾਲੇ, ਠੀਕ ਹੈ। ਤੇ ਮੈਂ ਇੱਥੇ oiling ਕਿਵੇਂ ਕਰ ਰਹੀ ਹਾਂ, ਧਿਆਨ ਨਾਲ ਦੇਖਿਓ। ਲੋ ਪੋਰੋਸਿਟੀ ਕੀ ਹੁੰਦਾ ਹੈ, ਇਹ ਆਪਾਂ ਸੱਤ ਡੇ ਹੇਅਰ ਗਰੋਥ ਚੈਲੰਜ ਨੂੰ ਪੂਰਾ ਕਰਕੇ then ਉਸ ਤੋਂ ਬਾਅਦ ਮੈਂ ਇੱਕ ਡਿਟੇਲ ਵੀਡੀਓ ਲੈ ਕੇ ਆਉਂਗੀ, ਠੀਕ ਹੈ। ਤੇ ਤੁਹਾਨੂੰ ਉਹਦੀ ਕੇਅਰ ਕਿਵੇਂ ਕਰਨੀ ਆ ਉਹ ਵੀ ਦੱਸੂੰਗੀ। ਤੇ ਦੇਖੋ ਜੀ, ਇੱਥੇ ਮੈਂ ਆਇਲ ਪ੍ਰਿਪੇਅਰ ਕਰ ਰਹੀ ਹਾਂ। ਮੇਰੇ ਲੋ ਪੋਰੋਸਿਟੀ ਹੇਅਰ ਨੇ ਤੇ ਨਾਰੀਅਲ ਦਾ ਤੇਲ ਆਪਾਂ ਨਹੀਂ ਲਗਾ ਸਕਦੇ ਤੇ ਆਪਾਂ ਉਹਨੂੰ ਲਾਈਟ ਕਰਨਾ ਹੈ। ਲਾਈਟ ਕਿਵੇਂ ਹੋਊਗਾ, ਦੇਖੋ ਜੀ ਸਾਈਡ ਤੇ ਮੈਂ ਇੱਥੇ ਨਾਰੀਅਲ ਤੇਲ ਦੇ ਤਿੰਨ ਚਮਚੇ ਲਿੱਤੇ ਹਨ ਤੇ ਇੱਕ ਮੈਂ ਲਿੱਤਾ ਏ ਐਲੋਵੇਰਾ ਜੈਲ। ਹਾਂਜੀ, ਐਲੋਵੇਰਾ ਜੈਲ ਨੂੰ ਜੇ ਆਪਾਂ ਨਾਰੀਅਲ ਦੇ ਤੇਲ 'ਚ ਮਿਲਾਉਂਦੇ ਹਾਂ ਤਾਂ ਉਹ ਲਾਈਟ ਓਇਲ ਹੋ ਜਾਂਦਾ, ਇੱਕ ਲਾਈਟ ਓਇਲ ਬਣ ਜਾਂਦਾ ਹੈ, ਠੀਕ ਹੈ। ਤੇ ਆਪਾਂ ਉਹਨੂੰ ਆਪਣੇ ਲੋ ਪੋਰੋਸਿਟੀ ਹੇਅਰ 'ਤੇ ਲਗਾ ਸਕਦੇ ਹਾਂ। ਵੈਸੇ ਲੋ ਪੋਰੋਸਿਟੀ ਹੇਅਰ ਦੇ ਬਹੁਤ ਸਾਰੇ ਓਇਲ ਨੇ, ਕਦੇ ਡਿਟੇਲ ਵੀਡੀਓ ਤੁਹਾਨੂੰ ਫੇਰ ਦੱਸੂਗੀ। ਵੈਸੇ ਮੈਂ ਐਵੇਂ ਅੱਜ ਕਰ ਰਹੀ ਹਾਂ, ਇਹ ਤੋਂ ਕੋਈ ਵੀ ਲਗਾ ਸਕਦਾ, ਕੋਈ ਕੋਈ ਵੀ ਪੋਰੋਸਿਟੀ ਹੋਵੇ, ਸਾਰੇ ਇਹ ਵਾਲੇ ਓਇਲ ਨੂੰ ਲਗਾ ਸਕਦੇ ਹਨ ਜਿਹੜਾ ਮੈਂ ਪ੍ਰਿਪੇਅਰ ਕਰ ਰਹੀ ਹਾਂ। ਚੰਗੀ ਤਰ੍ਹਾਂ ਉਹਨੂੰ ਮਿਲਾ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇੱਕ ਗੱਲ ਹੋਰ, ਪਹਿਲਾਂ ਓਇਲ ਨੂੰ ਥੋੜ੍ਹਾ ਜਿਹਾ, ਮਤਲਬ ਤੁਸੀਂ ਇਕੱਲਾ ਨਾਰੀਅਲ ਦਾ ਤੇਲ ਵੀ ਲਗਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗੀ। ਓਇਲ ਨੂੰ ਥੋੜ੍ਹਾ ਜਿਹਾ ਡਬਲ ਬੋਇਲ ਪ੍ਰੋਸੈਸ ਦੀ ਹੈਲਪ ਨਾਲ ਥੋੜ੍ਹਾ ਗਰਮ ਕਰ ਲਿਓ, ਠੀਕ ਹੈ। ਮੈਂ ਵੈਸੇ ਧੁੱਪ 'ਚ ਰੱਖਿਆ ਹੋਇਆ ਸੀ, ਇਸ ਕਰਕੇ ਮੈਂ ਗਰਮ ਨਹੀਂ ਕੀਤਾ, ਮੈਂ ਡਾਇਰੈਕਟ ਹੀ ਐਵੇਂ ਕਰ ਲਿਆ। ਥੋੜ੍ਹਾ ਜਿਹਾ ਕੋਸਾ ਕੋਸਾ ਹੀ ਚਾਹੀਦਾ ਆਪਾਂ ਨੂੰ, ਹਲਕਾ ਜਿਹਾ। ਤੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਣਾ ਜੀ ਹੇਅਰ ਓਇਲ ਬਣ ਕੇ ਤਿਆਰ ਹੋ ਗਿਆ। ਇਹਦੀ ਆਪਾਂ ਕਰਨੀ ਆ oiling, ਸਾਈਡ 'ਤੇ ਦਿਖਾ ਰਹੀ ਹਾਂ ਤੁਹਾਨੂੰ। ਚੰਗੀ ਤਰ੍ਹਾਂ ਜੜ੍ਹਾਂ 'ਚ ਲਗਾਉਣਾ, ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ ਜੀ, ਠੀਕ ਹੈ। ਜਿਵੇਂ ਕਿ ਇੱਥੇ ਮੈਂ ਕਰ ਰਹੀ ਹਾਂ, ਵੀਡੀਓ ਦੀ ਸਪੀਡ ਮੈਂ ਵਧਾ ਦਿੰਦੀ ਹਾਂ, ਠੀਕ ਹੈ, ਕਿਉਂਕਿ ਫਿਰ ਤੁਹਾਨੂੰ ਦੇਖਣ 'ਚ ਥੋੜ੍ਹੀ ਦਿੱਕਤ ਆਉਂਦੀ ਹੈ। ਪਤਾ ਹੀ ਹੈ ਸਾਰਿਆਂ ਨੂੰ ਕਿਵੇਂ ਕਰਨਾ, ਹਲਕੇ ਹਲਕੇ ਹੱਥਾਂ ਨਾਲ ਕਰਨਾ ਹੈ ਜੀ ਸਾਰਾ ਕੁਛ, ਠੀਕ ਹੈ। ਤੇ ਜਿਹੜਾ ਬਚ ਗਿਆ ਓਇਲ ਆਪਾਂ ਲੈਂਥ 'ਤੇ ਵੀ ਲਗਾ ਲੈਣਾ, ਠੀਕ ਹੈ। ਤੇ ਮੇਰਾ ਹੇਅਰ ਫਾਲ ਬਹੁਤ ਹੱਦ ਤੱਕ ਘੱਟ ਗਿਆ। ਜਦੋਂ ਮੈਂ ਕੋਈ ਵੀ ਰੈਮਡੀ ਵਗੈਰਾ ਅਪਲਾਈ ਕਰਦੀ ਸੀ ਨਾ, ਉਹ ਮੇਰੇ ਇੰਨੇ ਗੁੱਛਿਆਂ ਦੇ ਗੁੱਛੇ ਹੇਅਰ ਨਿਕਲ ਕੇ ਆਉਂਦੇ ਸੀ। ਹੁਣ ਦੇਖੋ ਕਿੰਨੇ ਕੁ ਹੇਅਰ ਨਿਕਲ ਕੇ ਆ ਰਹੇ, ਮੈਂ ਤੁਹਾਨੂੰ ਸਾਈਡ 'ਤੇ ਵੀ ਦਿਖਾ ਰਹੀ ਹਾਂ। ਜਦੋਂ oiling ਪੂਰੀ ਖਤਮ ਹੋ ਜਾਊਗੀ ਤਾਂ ਥੋੜ੍ਹੇ ਜਿਹੇ ਹੇਅਰ ਨਿਕਲੇ ਨੇ, ਬਟ ਫਰਕ ਕਾਫੀ ਹੱਦ ਤੱਕ ਪੈ ਗਿਆ, ਠੀਕ ਹੈ ਜੀ। ਤੇ hairoiling ਦੇ ਕੀ ਕੀ ਫਾਇਦੇ ਹਨ, ਮੈਂ ਉਹ ਤੁਹਾਨੂੰ ਦੱਸ ਦੇਵਾਂ। ਮੈਂ ਕੁਛ ਨੋਟ ਕੀਤੇ ਨੇ, ਠੀਕ ਹੈ, ਜਿਹੜੇ ਜਿਹੜੇ ਇਹਦੇ ਫਾਇਦੇ ਹਨ। ਇਹਦੇ ਬਹੁਤ ਸਾਰੇ ਫਾਇਦੇ ਹਨ, ਜਿਵੇਂ ਖੂਨ ਦਾ ਸੰਚਾਰ ਵਧਾਉਂਦਾ। ਖੂਨ ਦਾ ਸੰਚਾਰ ਵਧੂਗਾ ਜੀ ਤਾਂ ਜਿਹੜੇ ਤੁਹਾਡੇ ਹੇਅਰ ਦੇ ਫੋਲੀਕਲ ਨੇ, ਹੈ ਨਾ, ਉਹ ਮਜ਼ਬੂਤ ਹੋਣਗੇ ਤੇ ਉਹਨਾਂ ਰਾਹੀਂ ਤੁਹਾਡੀ ਹੇਅਰ ਗਰੋਥ ਬਹੁਤ ਹੀ ਜ਼ਿਆਦਾ ਵਧੀਆ ਹੋਊਗੀ, ਠੀਕ ਹੈ। ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ ਅਤੇ ਇੱਕ ਡੈਂਡਰਫ ਵੀ ਇਹ ਖਤਮ ਕਰਦਾ, ਡੈਂਡਰਫ ਸਿੱਕਰੀ ਜੋ ਵੀ ਹੁੰਦੀ ਹੈ। ਜੇ ਤੁਸੀਂ ਚੰਗੀ ਤਰ੍ਹਾਂ ਚੰਗੇ ਮੈਥਡ ਨਾਲ ਆਪਣੇ ਵਾਲਾਂ ਦੇ ਟਾਈਪ ਨਾਲ ਓਇਲ ਦੀ ਸ਼ੁਰੂ ਉਹ ਕਰੋ, ਚੁਣੋ ਉਹਨੂੰ, ਤਾਂ ਬਹੁਤ ਹੀ ਚੰਗੇ ਰਿਜ਼ਲਟ ਮਿਲਦੇ ਹਨ ਤੁਹਾਨੂੰ, ਠੀਕ ਹੈ। ਅਤੇ ਜਿਹੜੇ ਦੋ ਮੂੰਹੇ ਵਾਲ ਆ ਉਹਨਾਂ ਨੂੰ ਵੀ ਖਤਮ ਕਰ ਦਿੰਦਾ, ਵਾਲਾਂ ਨੂੰ ਚਮਕਦਾਰ ਅਤੇ ਮੁਲਾਇਮ ਬਣਾਉਂਦਾ, ਸਭ ਨੂੰ ਪਤਾ ਹੈ ਜੀ। ਸਟ੍ਰੈਸ ਨੂੰ ਘਟਾਉਂਦਾ ਹੈ ਜੇ ਤੁਸੀਂ ਸਕੈਲਪ ਦੀ ਮਸਾਜ ਕਰਦੇ ਹੋ, ਹੈ ਨਾ, ਲੱਗਦਾ ਨਾ ਤੁਹਾਨੂੰ ਨੀਂਦ ਜਿਹੀ ਆਉਣ ਲੱਗ ਜਾਂਦੀ ਹੈ, ਸਟ੍ਰੈਸ ਨੂੰ ਘਟਾਉਂਦਾ, ਵਾਲਾਂ ਦਾ ਝੜਨਾ ਵੀ ਰੋਕਦਾ। ਪਰ ਜਿਹੜੀਆਂ ਆਪਾਂ ਧਿਆਨ ਰੱਖਣੇ ਉਹ ਗੱਲਾਂ ਨੇ, ਆਪਾਂ ਉਹ ਧਿਆਨ ਜ਼ਰੂਰ ਰੱਖਣੇ ਹੇਅਰ oiling ਕਰਦੇ ਸਮੇਂ, ਠੀਕ ਹੈ। ਉਹ ਕੀ ਨਹੀਂ ਜੀ, ਤੇਲ ਨੂੰ ਜ਼ਿਆਦਾ ਗਰਮ ਨਹੀਂ ਕਰਨਾ, ਤਾਂ ਹੀ ਕਹਿੰਦੇ ਡਬਲ ਬੋਇਲ ਪ੍ਰੋਸੈਸ ਦੀ ਹੈਲਪ ਨਾਲ ਗਰਮ ਕਰਨਾ। ਉਹ ਕਿਵੇਂ ਕਰਨਾ ਮੈਂ ਤੁਹਾਨੂੰ ਦੱਸ ਦੂੰਗੀ ਵੀਡੀਓ 'ਚ। ਜੇ ਧੁੱਪ ਨਿਕਲੀ ਹੁੰਦੀ ਹੈ, ਧੁੱਪ 'ਚ ਰੱਖ ਦਿਓ, ਆਪ ਹੀ ਆਪਣੇ ਆਪ ਹੀ ਗਰਮ ਹੋ ਜਾਂਦਾ, ਠੀਕ ਹੈ। ਅਤੇ ਉਹ ਕਰਨਾ ਹੈ ਅਤੇ ਹਫ਼ਤੇ ਵਿੱਚ ਸਿਰਫ ਇੱਕ ਜਾਂ ਦੋ ਵਾਰ ਲਾਉਣਾ। ਹੁਣ ਦੇਖੋ ਜੀ, ਆਪਾਂ ਨੇ seven day hair growth challenge ਹੈ, ਉਹਦੇ ਵਿੱਚ ਸਿਰਫ ਆਪਾਂ ਨੇ ਇੱਕ ਵਾਰ oiling ਕੀਤੀ ਹੈ, ਦੋ ਦਿਨ ਆਪਣੇ ਰਹਿ ਗਏ, ਦੋ ਦਿਨ ਆਪਾਂ ਕੁਛ ਹੋਰ ਕਰਾਂਗੇ, ਇੱਕ ਵਾਰ oiling ਕੀਤੀ ਹੈ, ਠੀਕ ਹੈ ਜੀ। ਅਤੇ ਵਾਲਾਂ ਦੇ ਟਾਈਪ ਮੁਤਾਬਿਕ ਆਪਾਂ ਨੂੰ ਓਇਲ ਦੀ ਜਿਹੜਾ ਚੁਣਾਵ ਹੈ ਉਹ ਕਰਨਾ ਚਾਹੀਦਾ ਹੈ। ਜਿਵੇਂ ਬਦਾਮ ਦਾ ਹੋ ਗਿਆ, ਨਾਰੀਅਲ ਦਾ ਤੇਲ ਹੋ ਗਿਆ, ਹੋਰ ਕੋਈ ਵੀ ਹੋ ਗਿਆ, ਰੋਜ਼ਮੈਰੀ ਓਇਲ ਹੋ ਗਿਆ, ਕੋਈ ਵੀ ਉਹ ਵਾਲਾਂ ਦੇ ਟਾਈਪ ਦੇ ਮੁਤਾਬਿਕ ਆਪਾਂ ਨੂੰ ਚੁਣਨਾ ਚਾਹੀਦਾ। ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗੀ ਵੀਡੀਓ 'ਚ ਅੱਗੇ ਅੱਗੇ ਮੇਰੇ ਨਾਲ ਜੁੜੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਅਤੇ ਜੇ ਕੋਈ ਤੁਹਾਡੇ ਵਾਲ 'ਚ ਇਨਫੈਕਸ਼ਨ ਹੈ, ਕੋਈ ਜ਼ਖਮ ਹੈ, ਤਾਂ ਤੁਸੀਂ oiling ਨਹੀਂ ਕਰਨੀ ਹੈਗੀ, ਠੀਕ ਹੈ। ਪਹਿਲਾਂ ਉਹਨੂੰ ਚੰਗੀ ਤਰ੍ਹਾਂ ਠੀਕ ਕਰ ਲਓ, then ਉਸ ਤੋਂ ਬਾਅਦ ਹੀ ਆਪਾਂ oiling ਕਰਨੀ ਹੈ, ਠੀਕ ਹੈ ਜੀ। ਅਤੇ ਇਹ ਸੀਗਾ ਅੱਜ ਆਪਣਾ। ਜੇ ਤੁਹਾਨੂੰ ਮੇਰੀ ਆਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਠੀਕ ਹੈ, ਮੇਰੇ ਨਾਲ ਜੁੜਨ ਲਈ, ਮੇਰੀਆਂ ਹੋਰ ਐਵੇਂ ਦੀਆਂ ਵੀਡੀਓਜ਼ ਦੇਖਣ ਲਈ। ਅਤੇ ਜੇ ਕੋਈ ਤੁਸੀਂ ਵੀਡੀਓ ਆਪਣੀ ਤਰਫੋਂ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਵੀ ਕਰਿਓ, ਠੀਕ ਹੈ। ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਡੀ ਰਿਕੁਐਸਟ 'ਤੇ ਮੈਂ ਕੋਈ ਵੀਡੀਓ ਲੈ ਕੇ ਆਵਾਂ, ਠੀਕ ਹੈ। ਅਤੇ ਮੇਰੇ ਨਾਲ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਉਹਦੇ ਲਈ ਤੁਹਾਡਾ, ਠੀਕ ਹੈ। ਅਤੇ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਅੱਜ ਲਈ ਬਸ ਇੰਨਾ ਹੀ। ਮਿਲਦੇ ਆਪਣੇ ਕੱਲ੍ਹ ਸਿਕਸ ਡੇ ਲਈ। ਉਹਦੇ ਲਈ ਆਪਾਂ ਰਾਤ ਨੂੰ ਮੇਥੇ ਭਿਓ ਕੇ ਰੱਖਣੇ ਨੇ, ਰੱਖ ਦਿਓ ਤੁਸੀਂ, ਠੀਕ ਹੈ। ਮੈਂ ਵੀ ਰੱਖ ਦੂੰਗੀ, ਸ਼ਾਇਦ ਮੈਂ ਭੁੱਲ ਜਾਵਾਂ ਤੁਹਾਨੂੰ ਸ਼ੋਰਟ ਵੀਡੀਓ 'ਚ ਵੀ ਦੱਸਣਾ, ਕਿਉਂਕਿ ਟਾਈਮ ਨਹੀਂ ਹੁੰਦਾ ਮੇਰੇ ਕੋਲ। ਤਾਂ ਮੇਥੇ ਭਿਓ ਕੇ ਰੱਖ ਦਿਓ ਰਾਤ ਨੂੰ, ਠੀਕ ਹੈ। ਜੇ ਤੁਸੀਂ ਮੇਰੇ ਨਾਲ ਹੇਅਰ ਗਰੋਥ ਚੈਲੰਜ ਫੋਲੋ ਕਰ ਰਹੇ ਹੋ ਡੇ ਬਾਈ ਡੇ, ਤਾਂ ਭਿਓ ਕੇ ਰੱਖ ਦਿਓ, ਠੀਕ ਹੈ। ਕੱਲ੍ਹ ਨੂੰ ਆਪਾਂ ਭਿੱਜੇ ਹੋਏ ਮੇਥੇ ਦਾ ਪ੍ਰਯੋਗ ਕਰਦੇ, ਠੀਕ ਹੈ ਜੀ, ਡੇ ਸਿਕਸ ਵਿੱਚ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।